ਤੇਰੀ ਮਿਹਰ ਦਾ ਬੋਲਣਾ, ਤੁਧ ਆਗੇ ਅਰਦਾਸ। ਗੁਰੂ ਗੁਰੂ ਵਾਹਿਗੁਰੂ ਗੁਰੂ ਰਾਮਦਾਸ। ਆਦਿ ਗੁਰੇ ਨਮੈ, ਜੁਗਾਦਿ ਗੁਰੇ ਨਮੈ, ਸਤਿ ਗੁਰੇ ਨਮੈ, ਸ੍ਰੀ ਗੁਰੂ ਦੇਵ।
ਦੋ ਸ਼ਬਦ ਨੇ ਜੀ, ਕਹਿ ਭੇਦ ਭੇਦ, ਜਿਹਦੇ ਤੇ ਸਾਰਾ ਸ਼ਾਸਤਰ ਦੀ ਰਚਨਾ ਹੈ। ਤਾਂ ਗੁਰੂ ਨੇ ਉਹਦੇ ਬਾਰੇ ਕਿਹਾ ਹੈ, ਚਿੱਤਰ ਗੁਪਤ ਤੇਰੇ ਸੰਗ ਪਟਾਏ। ਇਨਸਾਨ ਨੇ ਚਿੱਤਰ ਦੀ ਬੜੀ ਮਹਿਮਾ ਕਹੀ, ਇਹਨੂੰ ਲੱਗਦਾ ਹੀ ਬੜਾ ਸੋਹਣਾ। ਹਰ ਸ਼ੈ ਜਿਹੜੀ ਇਹਨੂੰ ਦਿਸਦੀ ਉਹ ਚਿੱਤਰ ਹੈ, ਤੇ ਚਿੱਤਰ ਤੋਂ ਗੁਪਤ ਤੱਕ ਪਹੁੰਚਣ ਦੀ ਵਿੱਦਿਆ ਨੂੰ ਮਨੁੱਖ ਜੀਵਨ ਕਹਿੰਦੇ। ਮਿਲਿਆ ਤੇ ਇਸ ਕਰਕੇ ਸੀ। ਚਿੱਤਰ ਗੁਪਤ, what is seen or is aligned and what is secret of that alignment. ਇਹ ਹੈ। The human body was given to complete that, and <clears throat> no religion was finding the way. ਕਿਸੇ ਧਰਮ ਨੂੰ ਇਹ ਰਾਹ ਨਹੀਂ ਲੱਭਾ। ਬੜਾ ਬੜਾ ਤਪ ਕੀਤਾ, ਬੜੀ ਬੜੀ ਤਪੱਸਿਆ ਕੀਤੀ, ਬੜੇ ਬੜੇ ਪੁੰਨ ਦਾਨ ਕੀਤੇ, ਅੱਗ 'ਚ ਗਏ, ਸੜੇ, ਕਈ ਕੁਝ ਕੀਤਾ, ਲੱਭ ਨਹੀਂ ਸਕੇ। ਚਿੱਤਰ ਤੋਂ ਗੁਪਤ ਨੂੰ ਰਸਤਾ ਨਹੀਂ ਲੱਭਾ। ਇਹ ਸੀਕ੍ਰੇਟ ਹੋ ਗਈ ਗੱਲ। ਜਿਸ ਲਈ ਸੀਕ੍ਰੇਟ ਗੱਲ ਹੋ ਗਈ ਤੇ ਉਮਰ ਬੜੀ ਲੰਮੀ ਸੀ, ਉਮਰ ਹਜ਼ਾਰਾਂ ਸਾਲ ਇਨਸਾਨ ਦੀ ਸੀ ਅੱਗੇ, ਉਮਰ ਹੋ ਗਈ ਛੋਟੀ, ਉਮਰ ਹੈਗੀ 60-65 ਸਾਲ। 15-20 ਸਾਲ ਕੋਸ਼ਿਸ਼ ਕੀਤੀ, 18 ਸਾਲ ਦੀ ਆਯੂ, 18 ਸਾਲ ਜਵਾਨੀ ਚੜ੍ਹਿਆ, 36 ਸਾਲ ਅਗਾਂਹ ਸਮਰਨ ਦੀ ਗੱਲ ਹੋ ਗਈ, ਅਗਾਂਹ 54, 55, 17 ਤੇ ਪਹੁੰਚਿਆ, ਡੋਲ ਗਿਆ।
ਤੇ ਫਿਰ ਇੱਕ ਐਸਾ ਸਮਾਂ ਆ ਗਿਆ ਜਦੋਂ ਕਿ ਕਿਸੇ ਨੂੰ ਚਿੱਤਰ ਤੋਂ ਗੁਪਤ ਤੱਕ ਪਹੁੰਚਣ ਦਾ ਵਕਤ ਹੀ ਨਹੀਂ ਮਿਲਦਾ। Nobody will ever know the secret of going from the ਚਿੱਤਰ, the aligned, to the secret, what is behind it. ਫਿਰ ਇਹ ਸਿਚੁਏਸ਼ਨ ਆਈ ਤਾਂ ਫਿਰ ਗੁਰੂ ਨਾਨਕ ਦਾ ਅਵਤਾਰ ਹੋਇਆ। ਤੁਸੀਂ ਤਾਂ ਸਿੱਖ ਜ਼ਬਾਨੀ ਹੋ ਨਾ, ਤੁਸੀਂ ਤੇ ਸਿੱਖ ਇਸ ਕਰਕੇ ਕੋਈ ਜੇ ਤੁਸੀਂ ਸਿੱਖ ਨਾ ਰਹੋਗੇ ਤਾਂ ਫਰਕ ਕੋਈ ਨਹੀਂ ਪੈਣ ਲੱਗਾ, ਜੇ ਸਿੱਖ ਰਹੋ ਤਾਂ ਕੋਈ ਫਰਕ ਨਹੀਂ ਪੈਣ ਲੱਗਾ। ਸਿੱਖ ਸੁੱਖ ਤੇ ਤੁਸੀਂ ਹੈ ਹੀ ਨਹੀਂ, ਕਿਉਂਕਿ ਸਿੱਖ ਦਾ ਤੇ ਇਹ ਸਿੱਖਿਆ ਸੀ ਸਿੱਖ ਨੂੰ ਗੁਰੂ ਨਾਨਕ ਨੇ ਦਿੱਤੀ ਤੇ ਚਿੱਤਰ ਗੁਪਤ ਤੇਰੇ ਸੰਗ ਬਿਠਾਏ, ਤੇਰੇ ਨਾਲ ਬੈਠੇ ਨੇ, ਇਹਨਾਂ ਭੇਤ ਨੂੰ ਪਾਣਾ। ਅਰਥ ਤੇ ਆਹ ਸੀ। ਸਿੱਖੀ ਤੇ ਸਰਦਾਰੀ ਤੇ ਆ ਬਾਂਕੇਪਣਾ ਤੇ ਆ ਲਟਣ ਪਟਣ ਵਿੱਚ ਤਾਂ ਹੈ ਹੀ ਨਹੀਂ ਸੀ। ਸਿੱਖੀ ਦੇ ਇੱਕ ਸਿੱਧੇ ਜਿਹਾ ਭੇਤ ਨੂੰ ਪਾਉਣ ਦਾ ਨਾਂ ਸੀ। ਉਹ ਫਿਰ ਪਈ ਕੋਈ ਨਾ ਤਾਂ 9 ਮਹਿਲ ਹੋਏ, ਤੇ ਜਦੋਂ 9 ਮਹਿਲ ਤੋਂ ਬਾਅਦ ਪਾਤਸ਼ਾਹੀ ਆ ਕੇ ਬਣੀ, ਜਦੋਂ ਗੋਬਿੰਦ ਰਾਏ ਨੇ ਆਪਣਾ ਜੀਵਨ ਆਪ ਹੀ ਪਲਟ ਲਿਆ, ਚਿੱਤਰ ਨੇ ਆਪਣੇ ਗੁਪਤ ਨੂੰ ਪ੍ਰਗਟ ਕਰ ਲਿਆ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰੂ ਚੇਲਾ, ਤਾਂ ਉਸ ਵੇਲੇ ਫੇਰ ਇਹਨਾਂ ਨੂੰ ਇੱਕ ਜੀਵਨ ਕਥਾ ਸੁਣਾ ਦਿੱਤੀ ਕਿ ਹੇ ਚਿੱਤਰ, ਜੇ ਤੂੰ ਇਸ ਤਰ੍ਹਾਂ ਚਿੱਤਰ ਕੱਤੇਗਾ ਤੇ ਗੁਪਤ ਪ੍ਰਗਟ ਹੋ ਜਾਏਗਾ। ਹੇ ਚਿੱਤਰ, ਜੇ ਤੂੰ ਇਸ ਤਰ੍ਹਾਂ ਚਿੱਤਰ ਕੱਤੇਗਾ, O being, O aligned being, if you become this kind of being, then the secret, the Gupt will appear. And then Guru gave the Bana and took the head, ਸਿਰ ਲੈ ਲਿਆ, ਤਾਂ ਕਿ ego and thinking <clears throat> may not be the hurdle in the way. So Sikh Dharam ਤਾਂ it became, it's a way of heart. Pure, it became a way of heart. The ਜਿਹੜਾ which was one of the most secret thing in the world ਸੀਗਾ, which was the most difficult thing of our religion ਸੀਗਾ, which was unresolved, unsolved, unknown, for which everybody made an effort, everybody tried to make an effort, every religion tried to make an effort. It was solved in a moment.
ਸ਼ਿੰਗਾਰ ਕਰ ਸ਼ਉ ਅੰਗਾਰ, ਸ਼ਉ ਅੰਗਾਰ, ਸ਼ਿੰਗਾਰ ਕਰ ਉਹ ਹੈ ਕਿ on the sight of something the inverted and perverted fire becomes straight. ਅਗਨ ਗ੍ਰੰਥੀ ਹੈ, ਉਹ ਜਲ ਪਵੇ, ਅੰਗਾਰ ਹੋ ਜਾਏ। The very sight brings the excitement. ਇਹ ਹੈ ਸ਼ਿੰਗਾਰ। ਤਾਂ ਗੁਰੂ ਨੇ ਕਿਹਾ ਸ਼ਿੰਗਾਰ ਕਰ ਜਿਹੜਾ ਤੈਨੂੰ ਗੁਰੂ ਨਾਨਕ ਨੇ ਦੱਸਿਆ। Do that fashion which Guru Nanak told. Guru Gobind Singh didn't do anything special. ਇਹ ਤਾਂ ਕਹਿੰਦੇ ਨੇ ਮਹਾਰਾਜ ਨੇ ਕੀਤਾ, ਦਸਵੇਂ ਪਾਤਸ਼ਾਹ ਨੇ। ਇਹ ਗੱਲ ਨਹੀਂ। ਉਹਨਾਂ ਕਿਹਾ ਜੋ ਤੈਨੂੰ ਗੁਰੂ ਨਾਨਕ ਕਹਿ ਗਿਆ ਉਹ ਕਰ। ਉਹਨਾਂ ਕਿਹਾ ਗਿਆ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ, ਤੂੰ ਅਕਾਲ ਮੂਰਤ ਬਣ ਜਾ। ਅਕਾਲ ਮੂਰਤ ਚਿੱਤਰ, ਅਕਾਲ ਚਿੱਤਰ ਬਣ ਜਾ। Let us put in that word, ਅਕਾਲ ਚਿੱਤਰ ਬਣ ਜਾ। ਤੇ ਫੇਰ ਕੀ ਹੋਵੇਗਾ? ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ, ਫਿਰ ਆਪਣੇ ਆਪ ਵਿੱਚ ਆਪ ਪ੍ਰਗਟ ਹੋ ਜਾਏਗਾ। ਉੱਥੇ ਗੱਲ ਆ ਗਈ ਜੀ। ਸੈਭੰ ਆਪਣੀ ਤਾਕਤਾਂ ਤੋਂ ਪ੍ਰਗਟ ਹੋ ਜਾਏਗਾ, ਆਜੂਨੀ ਆਉਣ ਜਾਣ ਦੇ ਮਰਨ ਤੋਂ ਗਾਂਹ ਪਿਛਾਂ ਤੋਂ ਟਲ ਜਾਏਗਾ। ਗੁਰ ਪ੍ਰਸਾਦ, ਤੈਨੂੰ ਗੁਰੂ ਦਾ ਪ੍ਰਸਾਦ ਵੀ ਨਸੀਬ ਹੋ ਜਾਏ। ਸਿੱਖੀ ਅਮੀਰੀ ਦਾ ਨਾਂ ਨਹੀਂ, ਸਿੱਖੀ ਗਰੀਬੀ ਦਾ ਨਾਂ ਨਹੀਂ। It's not the poverty, not the ਇਹ ਬੱਚੇ ਨਹੀਂ। ਸੁਤ ਦਾਰਾ ਸਿਉ ਪ੍ਰੀਤ ਲਗਾਈ, ਗੁਰੂ ਨੇ ਸਾਫ਼ ਹੀ ਕਹਿਤਾ, ਤੇਰਾ ਕੋਈ ਬੱਚਾ ਨਹੀਂ, ਤੇਰਾ ਕੋਈ ਰਿਸ਼ਤੇਦਾਰ ਨਹੀਂ, ਤੇਰਾ ਕੋਈ ਦੋਸਤ ਨਹੀਂ, ਤੇਰਾ ਕੋਈ ਦੁਸ਼ਮਣ ਨਹੀਂ, ਨਾ ਕੋਈ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਬੜੇ ਸਪਸ਼ਟ ਗੁਰਬਾਣੀ ਹੈ। ਲੇਕਿਨ ਅਸਾਂ ਗੁਰੂ ਨੂੰ ਗੁਰੂ ਨਹੀਂ ਮੰਨਿਆ, ਇਸ ਕਰਕੇ ਉਹਦੀ ਬਾਣੀ ਨੂੰ ਅਸੀਂ ਬਾਣੀ ਨਹੀਂ ਮੰਨਦੇ। ਜਿਹੜਾ ਜਿਹੜਾ ਪਿਓ ਨੂੰ ਪਿਓ ਨਹੀਂ ਸਮਝਦਾ, ਉਹ ਪਿਓ ਦੇ ਹੁਕਮਾਂ ਨੂੰ ਕੌਣ ਮੰਨੇਗਾ? ਇਸ ਕਰਕੇ ਅਸੀਂ ਇਸ ਚੱਕਰ 'ਚ ਫਸ ਗਏ। ਇੱਕ ਸਾਦੀ ਜੀ, it was a very simple, Sikh religion is a very simple practical way of life which solves the greatest mystery and greatest secret. Because where there is a mystery, there is no mastery. Where there is a mastery, there is no mystery. It's a religion of 10 masters. How can there be mystery? It took you step by step, place by place, person by person. And that's why Gurus walked, talked, lived, and acted everything. Even they did hunting to settle the account. Not for the meat they were hungry. Some people say they hunted for because of the meat. No, no. They hunted, it was to settle the account that the death is inevitable and is invincible. But it is not painful because this is the only way to find the secret of happiness.
State of effortlessness comes after death. Made the Sikh deathless. ਉਹਨੂੰ ਮੌਤ ਤੋਂ ਬਰੀ ਕਰ ਦਿੱਤਾ। ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ, ਤੇ ਨਾਲ ਕਹਤਾ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, you are the doer of everything. ਔਰ ਸ੍ਰੀ ਗੁਰੂ ਗ੍ਰੰਥ ਨੇ ਕਹਿ ਦਿੱਤਾ, ਅਰਜਨ ਮਨੁੱਖ ਸੀ, ਹਿਊਮਨ ਬਾਡੀ ਸੀ, ਕਹਤਾ ਗੁਰੂ ਅਰਜਨ ਪ੍ਰਤੱਖ ਹੈ, ਤੇ ਸੈੱਟ ਕਰ ਦਿੱਤਾ, ਪ੍ਰਤੱਖ ਅਕਾਲ ਪੁਰਖ ਹੈ। ਇੰਨੀ ਪਦਵੀ ਦੇ ਦੇਣੀ, ਇੰਨੀ ਕੰਪਲੀਸ਼ਨ ਦੇ ਦੇਣੀ, ਇਹ ਤਾਂ ਫਿਰ ਇੱਕ ਸਿੱਖ ਧਰਮ ਦਾ ਇੱਕ ਛੋਟੀ ਜਿਹੀ ਬਾਤ ਹੈ। ਅਸੀਂ ਤਾਂ our attitude is very difficult. ਅਸੀਂ ਗੁਰੂ ਦੇ ਸਿੱਖ ਤੇ ਕਹਿੰਦੇ ਹਾਂ, but we live very complicated life. We do call ourselves Sikhs of the Guru, but we are very complicated. We are very diplomat. ਉਹਨੂੰ ਡਿਪਲੋਮੇਸੀ ਨੂੰ ਮੈਂ I believe diplomacy is a sophisticated dishonesty. So where there is a sophisticated dishonesty, refined dishonesty, how can you solve the life? ਜਿੱਥੇ ਬੜੀ ਸ਼ਾਨਦਾਰ, ਬੜੀ ਇਮਾਨਦਾਰਾਨਾ ਤਰੀਕੇ ਨਾਲ ਬੇਈਮਾਨੀ ਕੀਤੀ ਜਾਂਦੀ ਹੋਵੇ, ਇਹਦਾ ਮਤਲਬ ਕਿਸੇ ਗਰੀਬ ਨੂੰ ਪਤਾ ਹੀ ਨਹੀਂ ਲੱਗਣਾ ਕਿ ਬੇਈਮਾਨੀ ਹੁੰਦੀ ਤਾਂ ਹੁੰਦੀ ਪਈ। ਤੋ ਆਤਮਾ ਨਾਲ ਤੇ ਬੇਈਮਾਨੀ ਅਸੀਂ ਆਪ ਕਰੀ ਆਉਂਦੇ ਹਾਂ। ਅਸੀਂ ਕਹਿੰਦੇ ਹਾਂ ਸਭ ਕੁਝ ਗੁਰੂ ਦਾ, ਉਹ ਲੋਕਾਂ ਨੂੰ ਲੁੱਟ ਕੇ ਖਾਈ ਆਉਂਦੇ ਹਾਂ। ਕਾਰੋਬਾਰ ਗੁਰੂ ਦਾ, ਤੇ ਹੰਕਾਰ ਸਾਡੇ ਚ ਇੰਨਾ ਹੈ ਕਿ ਕੋਈ ਬਖਸ਼ਦਾ ਹੀ ਨਹੀਂ ਕਿਸੇ ਨੂੰ। ਔਰ ਮੈਂ ਤਾਂ it is my feeling ਤੇ ਜਿੰਨੀ ਸਿੱਖ ਲੀਡਰਸ਼ਿਪ ਕਰਪਟ ਹੈ ਇਸ ਵੇਲੇ ਧਰਮ ਵਾਸਤੇ, in everywhere I have gone, ਸਭ ਧਰਮਾਂ ਨੂੰ ਵੇਖਿਆ, it is on the top of everything. They are utmost mean, corrupt and unrealistic. ਤ੍ਰੈ ਵੀ ਗੱਲਾਂ। You can, ਇਹਦਾ ਕਸੂਰ ਇਹ ਸਮਝਿਆ ਜਾ ਸਕਦਾ ਕਿ ਕੌਮ ਬਿਲਕੁਲ ਬਲਾਈਂਡ ਹੋ ਗਈ। I don't blame a leader. Leader Ki, if people don't want him, he will not be there. ਤੋ leader is a standard, ਤਾਂ ਕੌਮ ਦਾ ਪਲਸ ਪਤਾ ਲੱਗ।
ਮੈਂ ਕਹਿਣਾ ਹੁੰਦਾ ਕਿ ਖੱਟੀ ਨੂੰ ਕਦੀ ਅੰਬ ਨਹੀਂ ਲੱਗੇ, ਅੰਬਾਂ ਨੂੰ ਕਦੀ ਖੱਟੀਆਂ ਨਹੀਂ ਲੱਗੀਆਂ। ਹਰ ਆਦਮੀ ਬੇਈਮਾਨ, ਬਦਮਾਸ਼ ਔਰ ਬੁਰੇ ਕਰਤੂਤ ਦਾ ਹੋ ਕੇ ਤੂੰ ਲੀਡਰ ਨੂੰ ਬਦਨਾਮ ਕਰੀ ਜਾਂਦਾ। ਲੀਡਰ ਤਾਂ ਭਾਈ ਤੇਰੇ ਬਣਾਏ ਨੇ, ਤੇਰੀ ਇਮਾਨਦਾਰੀ ਦਾ ਇਮਤਿਹਾਨ ਹੈ। ਮੈਂ ਅੱਜ ਗੁਰਦੁਆਰੇ ਵੀ ਕਿਹਾ ਸੀ ਕਿ as much we have served the politics, ਜਿੰਨੀ ਅਸੀਂ ਪੋਲਿਟਿਕਸ ਦੀ ਸੇਵਾ ਕੀਤੀ ਹੈ, ਜੇ ਕਦੀ ਗੁਰੂ ਦੀ ਕਰ ਦਿੰਦੇ ਤਾਂ ਪੋਲਿਟਿਕਸ ਸਾਡੇ ਅੱਗੇ ਪਿੱਛੇ ਫਿਰਦਾ। ਲੇਕਿਨ ਅਨਫੋਰਚੂਨੇਟਲੀ ਕਰੈਕਟਰ ਹੈ ਨਹੀਂ, ਕਰੈਕਟਰ ਨਹੀਂ ਤੇ ਸੈਕਰੀਫਾਈਸ ਨਹੀਂ, ਸੈਕਰੀਫਾਈਸ ਨਹੀਂ ਤੇ ਗ੍ਰੇਸ ਨਹੀਂ, ਗ੍ਰੇਸ ਨਹੀਂ ਤੇ ਪ੍ਰੋਜੈਕਸ਼ਨ। ਇਸ ਕਰਕੇ ਸਾਰੀ ਕੌਮ ਖੂਹ 'ਚ ਪੈ ਗਈ ਔਰ ਬੰਦ ਖੂਹ 'ਚ ਪੈ ਗਈ, ਨੇਰੇ ਖੂਹ 'ਚ ਪੈ ਗਈ, ਸੁੱਕੇ ਖੂਹ 'ਚ ਪੈ ਗਈ, ਕੋਈ ਗੱਲ ਰਹੀ ਨਹੀਂ, ਕਿਸੇ ਨੂੰ ਕਿਹਾ ਨਹੀਂ ਜਾ ਸਕਦਾ। ਮੈਂ ਤੇ ਜਾ ਕੇ ਸਾਦੇ ਪਿੰਡਾਂ 'ਚ ਗੱਲ ਕੀਤੀ ਹੈ, ਲੇਕਿਨ ਪੜ੍ਹਿਆ ਸਿੱਖ ਤਾਂ ਚੋਰ ਹੈ। ਉਹਦੇ ਤੇ ਕੰਨ ਦੇ ਵਿੱਚ ਸਿੱਧੀ ਮੋਰੀ ਹੈ, ਇੱਕ ਪਾਸੇ ਸੁਣਦਾ ਦੂਜੇ ਪਾਸੇ ਕੱਢ ਦਿੰਦਾ। ਜਿਹੜਾ ਧਰਮ ਦੇ ਰਾਜ ਤੋਂ ਨਹੀਂ ਡਰਦਾ, ਧਰਮ ਰਾਏ ਨੇ ਲੇਖਾ ਲੈਣਾ। ਗੁਰੂ ਕਹਿੰਦਾ ਜਬ ਧਰਮ ਰਾਜ ਤੇਰਾ ਲੇਖਾ ਮੰਗੇਗਾ ਕੀ ਕਰੇਗਾ? ਲੇਕਿਨ ਉਹ ਧਰਮ ਨੂੰ ਨਹੀਂ ਸਮਝਦਾ ਤੇ ਧਰਮ ਦੇ ਰਾਜੇ ਨੂੰ ਕਿੱਥੋਂ ਸਮਝੇਗਾ? ਤੇ ਜਿਹੜਾ ਧਰਮ ਨੂੰ ਨਹੀਂ ਸਮਝਦਾ, ਧਰਮ ਦੇ ਰਾਜੇ ਨੂੰ ਨਹੀਂ ਸਮਝਦਾ, ਉਹ ਕਰਮ ਦੀ ਬੰਧ ਚ ਹੈ। ਜਿਹੜਾ ਕਰਮ ਦੀ ਬੰਧ ਚ ਉਹਦਾ ਨਾ ਅੱਗਾ ਹੈ ਨਾ ਪਿੱਛੇ ਹੈ। ਉਹ ਤਾਂ ਇੱਕ ਜਿਹੜਾ ਕੱਟਾ ਮੈਨੂੰ ਰਾਹ ਚ ਮਿਲਿਆ ਸੀ ਇੱਥੇ ਖਲੋਤਾ ਆ, ਉਹ ਕੱਟਾ ਜਿਹੜਾ ਫੇਰ ਵੀ ਉਹ ਵਕਤ ਦੀ ਬੰਧ ਚ ਹੈ, ਉਹਦਾ ਤਾਂ ਫੇਰ ਅਕਾਲ ਪੁਰਖ ਵਾਲੀ ਹੈ, ਇਹਦਾ ਤਾਂ ਉਹ ਵੀ ਨਹੀਂ। ਲੇਕਿਨ ਬਦਕਿਸਮਤੀ ਇਹਨੇ ਬਾਣਾ ਬਣਾ ਲਿਆ ਸਿੱਖਾਂ ਦਾ, ਸਿੱਖ ਦਾ ਬਣਾ ਲਿਆ ਬਾਣਾ, ਗੁਰੂ ਨਾਲ ਰਿਸ਼ਤਾ ਕੋਈ ਨਹੀਂ, ਰਿਸ਼ਤਾ ਪੋਲਿਟਿਕਸ ਨਾਲ। ਇਸ ਲਈ ਸਾਰੇ ਧਰਮ ਦਾ ਰਿਸ਼ਤਾ ਤੇ ਇੱਕ ਸਫਦਰਜੰਗ ਰੋਡ ਨਾਲ ਹੈ ਜੀ, ਏਦੂੰ ਗਾਂਹ ਤਾਂ ਹੈ ਹੀ ਨਹੀਂ। ਜੇ ਇੱਕ ਸਫਦਰਜੰਗ ਰੋਡ ਕਹਿ ਦੇ ਕਿ ਮੇਰੇ ਨਾਲ ਰਿਸ਼ਤਾ ਤਾਂ ਮੰਨਦਾ, ਤੁਸੀਂ ਸੀਸਗੰਜ ਦਾ ਗੁਰਦੁਆਰਾ ਰੇੜ ਕੇ ਲੈ ਆਓ, ਜੋ ਕੱਲ ਨਾ ਰੇੜ ਕੇ ਲੈ ਜਾ ਮੈਨੂੰ ਫੜ ਲਿਆ ਜੀ। ਤੇ ਕੋਈ ਵੇਲਾ ਆਇਆ ਬਾਬੇ ਦੀਪ ਸਿੰਘ ਵਰਗਾ 69 ਵਰਿਆਂ ਦਾ ਸਿੱਖ, ਇੰਨਾ ਹੀ ਸੀ ਨਾ, 60 79, 79 ਸਾਲ ਤਲੀ ਤੇ ਧਰ ਕੇ ਲੜ ਗਿਆ, ਸਿਰ ਤਲੀ ਤੇ ਧਰ ਲਿਆ ਤੇ ਲੜ ਗਿਆ ਗੁਰੂ ਦੇ ਘਰ ਪਿੱਛੇ, ਗੁਰੂ ਪਿੱਛੇ ਵੀ ਨਹੀਂ, ਗੁਰੂ ਦੇ ਘਰ ਪਿੱਛੇ। ਸੋ ਮੇਰਾ ਮਤਲਬ ਇਹ ਹੁਣ ਇਸ ਲਈ ਵਕਤ ਆ ਗਿਆ ਕਿ ਜਦੋਂ ਇਹ ਪਖੰਡ ਦਾ ਨਾਸ ਹੋ ਜਾਏਗਾ ਔਰ ਇਹ ਪਖੰਡੀ ਸਿੱਖਾਂ ਦਾ ਨਾਸ ਹੋ ਜਾਏਗਾ ਔਰ ਇਹ ਤੜਫ ਤੜਫ ਕੇ ਮਰਨਗੇ ਔਰ ਮਰਨਗੇ ਆਪਣੀ ਔਲਾਦ ਦੇ ਹੱਥੋਂ। They will have corrupt family. ਕਰਮ ਦੀ ਸਜ਼ਾ ਇਹ ਹੋਇਆ ਕਰਦੀ ਹੈ ਕਿ your family become corrupt. ਕਰਮ ਦੀ ਇਹ ਸਜ਼ਾ ਹੈ, ਧਰਮ ਦੀ ਇਹ ਸਜ਼ਾ ਹੈ ਕਿ ਫੈਮਿਲੀ is all right, ਤੇ ਕਰਮ ਦੀ ਇਹ ਸਜ਼ਾ ਹੈ ਕਿ ਫੈਮਿਲੀ ਬਿਕਮਸ ਕਰਪਟ। ਕਈ ਲੋਕ ਕਹਿੰਦੇ ਨੇ ਵੀ ਅਸੀਂ ਬੱਚਿਆਂ ਤੋਂ ਬੜੇ ਦੁਖੀ ਹਾਂ। ਮੈਂ ਕਿਹਾ ਤੁਸੀਂ ਤਾਂ ਦੁਖੀ ਹੋਣਾ, ਬੱਚੇ ਤੇ ਕਰਮ ਹੁੰਦੇ ਨੇ। ਤੋ ਇਸ ਵੇਲੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਸਾਨੂੰ ਇਹ ਅਰਦਾਸ ਕਰਨੀ ਹੈ ਕਿ ਉਹ ਬਖਸ਼ੇ ਸਾਨੂੰ, ਸੁਮੱਤ ਬਖਸ਼ੇ, ਸਾਡੇ ਸਿਰ ਤੇ ਹੱਥ ਰੱਖੇ ਤੇ ਕੋਈ ਅਜਿਹਾ ਸਾਧਨ ਪੈਦਾ ਹੋਵੇ ਜਿਹਦੇ ਨਾਲ ਅਸੀਂ ਆਪਣੀ ਇਮਾਨਦਾਰੀ ਨਾਲ ਸਿੱਖੀ ਨੂੰ ਸਮਝ ਸਕੀਏ ਤੇ ਕਮਾ ਸਕੀਏ। ਕਿਉਂਕਿ ਧਰਮ ਬਿਜ਼ਨਸ ਨਹੀਂ ਹੋਇਆ ਕਰਦਾ। ਧਰਮ ਹੈ ਪਿਆਰ ਦਾ, ਲਵ। ਤੇ ਲਵ ਵਿੱਚ give and there is no give and take in love. Where there is a give and take, there is a business. ਤੇ ਧਰਮ ਵਿੱਚ ਗਿਵ ਐਂਡ ਟੇਕ ਹੋ ਗਈ ਹੈ, and that is politics. ਅੱਜ ਇੱਕ ਬੜੀ ਗੱਲ ਨੇ ਸੱਟ ਮਾਰੀ। ਮੈਂ ਅੱਜ ਗਿਆ ਸਾਂ ਸੀਸਗੰਜ ਸਾਹਿਬ ਗੁਰਦੁਆਰੇ ਮੱਥਾ ਟੇਕਣ ਵਾਸਤੇ। ਜਿਸ ਵੇਲੇ ਮੈਂ ਸਿਹਰਾ ਚੜਾਉਣ ਲੱਗਾ ਤਾਂ ਉਹ ਸਿੰਘ ਨੇ ਸਿਹਰਾ ਫੜ ਕੇ ਤੇ ਮੇਰਾ ਹੱਥ ਫੜ ਲਿਆ। ਮੇਰੀ ਸਮਝ 'ਚ ਨਾ ਆਈ। ਤੇ ਗ੍ਰੰਥੀ ਸਾਹਿਬ ਜਿਹੜੇ ਸੇਵਾ 'ਚ ਬੈਠੇ ਨੇ, ਉਹਨਾਂ ਫੜ ਕੇ ਕਿਹਾ ਵੀ ਕੋਈ ਕਰਮ ਕਰੋ, ਮਿਹਰ ਕਰੋ, ਇਹ ਸਾਹਿਬ ਨਾਮੇ ਪਾਤਸ਼ਾਹ ਦਾ ਘਰ ਹੈ, ਇੱਥੇ ਕੀਰਤਨ ਕਰੋ। ਮੈਂ ਕਿਹਾ ਜੀ ਇੱਥੇ ਤਾਂ ਸਾਨੂੰ ਇਜਾਜ਼ਤ ਹੀ ਨਹੀਂ ਕੀਰਤਨ ਕਰਨ ਦੀ। ਕਹਿਣ ਲੱਗੇ ਧੱਕੇ ਨਾਲ ਕਰੋ। ਮੈਂ ਕਿਹਾ ਫਿਰ ਇਹ ਤਾਂ ਗਲਤ ਗੱਲ ਹੈ, ਗੁਰੂ ਦੇ ਘਰ ਨਾਲ ਧੱਕਾ ਕਰੀਏ, ਇਹ ਤਾਂ ਅਸੀਂ ਨਹੀਂ ਕਰ ਸਕਦੇ। ਅਰਦਾਸ ਕਰੋ ਕਿ ਗੁਰੂ ਇਹਨਾਂ ਨੂੰ ਸਾਂਭ ਲੈ ਜਿਨ੍ਹਾਂ ਧੱਕਾ ਕੀਤਾ ਹੈ। ਅਸੀਂ ਤਾਂ ਥਾਂ ਥਾਂ ਜਾ ਕੇ ਕੀਰਤਨ ਕਰਦੇ ਫਿਰਨੇ ਹਾਂ, ਲੇਕਿਨ ਇਹ ਜਿਹੜੇ ਤੁਹਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਹਨਾਂ ਦੇ ਭਾਗਾਂ 'ਚ ਨਹੀਂ।
ਇਹਨਾਂ ਦੀ ਧੁਰੋਂ ਟੁੱਟ ਗਈ ਏ, ਤੇ ਇਹਨਾਂ ਦਾ ਵਕਤ ਆ ਜਾਏਗਾ। ਤੇ ਜਦੋਂ ਗੁਰੂ ਇਹਨਾਂ ਗੁਰਦੁਆਰਿਆਂ ਨੂੰ ਖੁੱਲੇ ਦਰਸ਼ਨ ਦਿਦਾਰੇ ਕਰੇਗਾ ਤੇ ਸਾਨੂੰ ਕੀਰਤਨ ਕਰਨ 'ਚ ਕੀ ਇਤਰਾਜ਼? ਲੇਕਿਨ ਉਸ ਲਈ ਮੈਨੂੰ ਖਿਆਲ ਆਇਆ ਕਿ ਹੇ ਗੁਰੂ, ਤੇਰਾ ਘਰ ਕਿੱਡਾ ਬੇਅੰਤ ਹੈ। ਇਹ ਦੁਸ਼ਮਣਾਂ ਕੋਲ ਹੋਵੇ, ਦੋਸਤਾਂ ਕੋਲ ਹੋਵੇ, ਮੱਥਾ ਟੇਕਣ ਦੀ ਤੇ ਇਜਾਜ਼ਤ ਖੁੱਲੀ, ਇਹਦੇ ਨਾਲ ਕੋਈ ਵਾਸਤਾ ਨਹੀਂ। ਹਾਂ, ਜੇ ਇਹਦੇ ਤੇ ਬੰਦਿਸ਼ ਹੁੰਦੀ ਤਾਂ ਮੈਂ ਜਾ ਕੇ ਸੀਸਗੰਜ ਮੱਥਾ ਨਹੀਂ ਸਾਂ ਟੇਕ ਸਕਦਾ, ਕਿਉਂਕਿ ਉਸ ਸਕੱਤਰ ਦਾ ਕੀ ਨਾਂ ਹੈ, ਮਨਜੀਤ ਸਿੰਘ, ਤੇ ਪ੍ਰਧਾਨ ਦਾ ਸੇਠੀ ਸਾਹਿਬ ਤੇ ਫਲਾਣਾ ਸਾਹਿਬ, ਇਹਨਾਂ ਦੀਆਂ ਤੇ ਸਾਹਿਬੀਆਂ ਕੋਈ ਨਹੀਂ। ਹੁਣ ਤਾਂ ਦੇਖੋ, ਜਿੱਥੇ ਗੁਰੂ ਗ੍ਰੰਥ ਸਾਹਿਬ ਹੈ ਉੱਥੇ ਹੁਣ ਸੇਠੀ ਸਾਹਿਬ ਬਹਿ ਗਿਆ ਆ ਕੇ, ਉੱਥੇ ਮਨਜੀਤ ਸਿੰਘ ਸਾਹਿਬ ਬਹਿ ਗਏ। ਕਾਹਦਾ ਸਿੱਖ ਧਰਮ? ਤੇ ਚਲੋ ਮੇਰੇ ਨਾਲ ਤੇ ਕੋਈ ਜ਼ਾਤੀ ਰੰਜਿਸ਼ ਹੋ ਗਈ ਜਾਂ ਵੈਰ ਹੋ ਗਿਆ ਕੋਈ, ਉਹਦੀ ਤੇ ਕੋਈ ਬਾਤ ਨਹੀਂ। ਵੀ ਇਹਨਾਂ ਇਹ ਦਿਦਾਰੇ ਕਰਨ ਆਏ ਨੇ ਸਿੱਖ, ਇਹਨਾਂ ਨਾਲ ਕਾਹਦੀ ਤੇਰੀ ਬੰਦਿਸ਼ ਹੈ? ਤੋ ਅੱਜ ਤਾਂ ਹਰ ਸਿੱਖ ਨੂੰ ਸੋਚਣਾ ਪਏਗਾ, ਜਿਹਨੇ ਦਾੜੀ ਕੇਸ ਰੱਖੇ ਨੇ, ਜਿਹੜਾ ਆਪਣੇ ਆਪ ਨੂੰ ਗੁਰੂ ਦਾ ਸਿੱਖ ਕਹਿੰਦਾ, ਜਿਸਨੇ ਜਿਉਣਾ ਬਤੌਰ ਸਿੱਖ ਦੇ, ਉਹਨੂੰ ਇਹ ਸੋਚਣਾ ਪਏਗਾ ਕਿ ਇਹ ਕੂੜ ਦੀ ਹੱਟੀ ਕਿੰਨੀ ਕੁ ਦੇਰ ਚੱਲੇਗੀ। Corruption is corruption. It can be incorporated in any way and form. It will come out in the nutshell as a corruption. ਬੇਇਮਾਨੀ ਇਮਾਨ ਨਹੀਂ ਹੋ ਸਕਦੀ। ਬਦਮੁਆਸ਼ੀ ਕਦੀ ਮੁਆਸ਼ ਦਾ ਜ਼ਰੀਆ ਨਹੀਂ ਬਣ ਸਕਦੀ। ਬੇਇਤਫਾਕੀ ਕਦੀ ਕਿਸੇ ਨੂੰ ਇਕੱਠਾ ਨਹੀਂ ਰੱਖ ਸਕਦੀ। ਇਹ ਤਾਂ ਕੁਦਰਤ ਦੇ ਅਸੂਲ ਨੇ। ਤੇ ਅੱਜ ਧਰਮ ਸਾਡਾ, ਅੱਜ ਸਾਡੀ ਕੌਮ ਕੁਦਰਤ ਦੇ ਅਸੂਲਾਂ ਨੂੰ ਤੋੜਨ ਤੇ ਲੱਕ ਬੰਨ ਲਿਆ, ਤਾਂ ਫਿਰ ਇਹਨਾਂ ਦਾ ਗੁਰੂ ਕਿੱਥੋਂ ਸਹਾਈ ਹੋਵੇ? ਸਤਿਗੁਰ ਵਿਚਾਰਾ ਕਿਆ ਕਰੇ ਜੇ ਸਿੱਖਾਂ ਕੇ ਮਨ ਚੂਕ। ਸੋ ਗੁਰੂ ਦੀ ਬੜੀ ਕਿਰਪਾ ਹੈ, ਆਪਾਂ ਕੱਲ ਚਾਲੇ ਪਾ ਜਾਣੇ ਨੇ, ਉਹਦੀ ਕਿਰਪਾ ਮਿਹਰ ਦਾ ਸਦਕਾ। ਉੱਥੇ ਸੰਗਤ ਹੈ, ਗੁਰੂ ਹੈ, ਸਾਧ ਸੰਗਤ ਹੈ, ਉਹਦੀ ਸ਼ਰਨ ਆਏ ਆ, ਇਸ ਕਰਕੇ ਆਸ਼ਰਮ ਨੇ ਬੜੇ ਸੁੱਖ ਚ ਵਸਨੇ ਆ। ਇਹ ਸਾਰੇ ਝੰਜਟ ਝੰਝੋਲੇ ਤੋਂ ਬੜੀ ਦੂਰ ਜਾ ਕੇ ਰੱਖ ਦਿੱਤਾ। ਇਹ ਤੇ ਉਹਦੀ ਵੀ ਕਿਰਪਾ ਹੀ ਹੈ, ਨਹੀਂ ਤਾਂ ਇੱਥੇ ਫਸੇ ਰਹਿੰਦੇ।